ਮੇਰਾ ਇਹ ਹੈ ਕਿ ਹਜੇ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਪਹਿਲਾਂ ਕਨਸਪੀਰੇਟਰ ਸੀ, ਇੱਕ ਫੋਟੋ 'ਚ ਦਿਖਾ ਦਿਓ ਮੈਨੂੰ ਜਿੱਥੇ ਭਾਈ ਅੰਮ੍ਰਿਤਪਾਲ ਮਹਿਰੋਂ ਦਿਖਦਾ। ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਸਾਨੂੰ ਪੂਰੀ ਚੜ੍ਹਦੀ ਕਲਾ 'ਚ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਭਾਵੇਂ ਤੁਸੀਂ ਮੈਨੂੰ ਬੇਲ 'ਚ ਲੈ ਲਓ, ਐਂਟੀਸਪੇਟਰੀ ਵੀ ਦੇਖੋ, ਇਹ ਤਾਂ ਰਾਈਟ ਹੈ ਹੀ ਹੈ, ਭਾਵੇਂ ਮੈਨੂੰ ਤੁਸੀਂ ਕਹੋਗੇ ਵੀ ਭਾਵੇਂ ਕਿਸੇ ਕੋਰਟ 'ਚ ਐਪਲੀਕੇਸ਼ਨ ਲਾ ਕੇ ਸਰੈਂਡਰ ਕਰਨਾ ਹੈ। ਸੋ ਅਸੀਂ ਆਪਣੀ ਲੀਗਲ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਇਸ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ।
ਭਾਜੀ।
ਤੇ ਇੱਧਰ ਜੁਮੇ ਜੁਮੇ 4 ਦਿਨ ਹੋਏ ਨੇ ਕਤਲ ਹੋਏ ਨੂੰ, ਤੇ ਸਾਡੇ 2 ਦਿਨ ਪਹਿਲਾਂ ਫਾਦਰ ਨੂੰ ਤੇ ਉਹਦੀ ਜਿਹੜੀ ਸਿਸਟਰ ਏ। ਮੈਂ ਕਹਿੰਦਾ ਕਿ ਇਹ ਰੋਂਗ ਟ੍ਰੈਂਡ ਹੈ। ਜਜਮੈਂਟ ਸੁਪਰੀਮ ਕੋਰਟ ਦੀਆਂ ਹੈਗੀਆਂ ਨੇ ਕਿ ਜੇਕਰ ਕੋਈ ਵੀ ਬੰਦਾ ਇਨਵੋਲਵ ਕਿਸੇ ਕ੍ਰਾਈਮ 'ਚ ਹੋ ਗਿਆ ਤਾਂ you are not supposed to harass the family members. ਤੁਸੀਂ ਫੈਮਿਲੀ ਮੈਂਬਰ ਨੂੰ ਹਾਰਸ ਨਹੀਂ ਕਰ ਸਕਦੇ, ਠੀਕ ਹੈ। ਕੱਲ ਨੂੰ ਹਜੇ ਤਾਂ it's very initial stage, ਕੱਲ ਨੂੰ ਬੰਦਾ ਸਰੈਂਡਰ ਨਹੀਂ ਕਰਦਾ, ਤੁਸੀਂ ਐਲਓਸੀਜ਼ ਕਰ ਸਕਦੇ ਹੋ, ਤੁਸੀਂ ਪੀਓ ਪ੍ਰੋਸੀਡਿੰਗਸ ਕਰ ਸਕਦੇ ਹੋ। ਤੁਹਾਡੇ ਕੋਲ ਹੋਰ ਪ੍ਰੈਸ਼ਰ ਪਾਉਣ ਦੇ ਬੜੇ ਤਰੀਕੇ ਨੇ। ਤੁਸੀਂ ਆਪਣੀ ਕੂਟਨੀਤਿਕ ਤਰੀਕੇ ਨਾਲ ਤੁਸੀਂ ਉਸ ਦੇਸ਼ ਦੇ ਨਾਲ ਤੁਸੀਂ ਰਾਬਤਾ ਕਰਕੇ ਉਹਨੂੰ ਲਿਆ ਸਕਦੇ ਹੋ। ਸੋ ਉਹ ਤਾਂ ਹੈ ਜੇ ਅਸੀਂ ਕੋਆਪਰੇਟ ਨਹੀਂ ਕਰਦੇ। ਜਦੋਂ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ।